ਇੱਕ ਧੀ ਨੇ ਗਰਭ ਵਿੱਚ ਸੋਹਣਿਆ, ਇੱਕ ਧੀ ਨੇ ਗਰਭ ਵਿੱਚ ਸੋਹਣਿਆ, ਮੈਨੂੰ ਹੈ ਕਤਲ ਕਰਨਾ ਈ। ਅੰਦਰੋਂ ਅੰਦਰੋਂ ਆਵਾਜ਼ ਸੁਣ ਅੰਮੀਏ, ਮਰਜ਼ੀ ਤੂੰ ਆਪਣੀ ਕਰੀਂ, ਇੱਕ ਅਰਜ਼, ਅਰਜ਼ ਕਬੂਲ ਲੈ ਮੇਰੀ, ਦੁਨੀਆ ਵਿਖਾ ਦੇ ਅੰਮੀਏ। ਮੈਂ ਗੋਦੀ ਪਾ ਦੇਵੀਂ ਨਾ ਤੂੰ ਲੋਰੀਆਂ, ਦੁੱਧ ਨਾ ਚੁੰਘਾਈਂ ਆਪਣਾ। ਇੱਕ ਬੋਤਲ, ਇੱਕ ਬੋਤਲ ਬਾਜ਼ਾਰ ਚੋਂ ਖਰੀਦ ਲਈਂ, ਇੱਕ ਬੋਤਲ, ਬੋਤਲ ਬਾਜ਼ਾਰ ਚੋਂ ਖਰੀਦ ਲਈਂ, ਉਹੀ ਮੇਰੇ ਲਾ ਦੀਂ ਮੁਖ ਨੂੰ, ਮੇਰੇ ਲਾਡ, ਲਾਡ ਲੋਰੀਆਂ ਕੋਲ ਰੱਖ ਲਈਂ, ਦੇ ਦੀਂ ਮੇਰੇ।